ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਕਿਉਂਕਿ ਲਾਸਟ ਜਿਹਾ ਪਿੰਡ ਆ ਗਿਆ ਮੋਗੇ ਜ਼ਿਲ੍ਹੇ ਦਾ। ਇਸ ਤੋਂ ਅੱਗੇ ਹੋ ਜਾਣਾ ਸੱਜਣੋ ਲੁਧਿਆਣਾ ਜ਼ਿਲ੍ਹਾ ਸਟਾਰਟ। ਝੋਟੀਆਂ ਦਿਖਾਵਾਂਗੇ ਅੱਜ ਦੀ ਵੀਡੀਓ 'ਚ 6, ਦੋ ਦਿਖਾਵਾਂਗੇ ਪਹਿਲੇ ਸੂਏ, ਤਿੰਨ ਦੂਜੇ ਸੂਏ ਤੇ ਇੱਕ ਦਿਖਾਵਾਂਗੇ ਸੱਜਣੋ ਤੀਜੇ ਸੂਏ। ਕੁਆਲਿਟੀ ਐਨ ਦਿਖਾਵਾਂਗੇ ਟੌਪ ਤੇ ਨਾਰਮਲ ਰੇਟ ਦੀਆਂ ਵੀ ਦਿਖਾਵਾਂਗੇ ਤੇ ਇੱਕ ਦੋ ਝੋਟੀਆਂ ਥੋੜੇ ਜਿਹੇ ਹਾਈ ਰੇਟ ਦੀਆਂ ਵੀ ਦਿਖਾਵਾਂਗੇ, ਕਿਉਂਕਿ ਉਹ ਵੀ ਤਕਰੀਬਨ ਸੱਜਣਾ ਦੀ ਪਹੁੰਚ ਵਾਲੀਆਂ ਨੇ। ਕੋਈ ਬਾਹਲਾ ਜ਼ਿਆਦਾ ਹਾਈ ਨਹੀਂ ਹੋਣਾ ਰੇਟ ਵੀ ਕੋਈ 5-7 ਲੱਖ ਹੋ ਜਾਊਗਾ, ਉਹ ਸਿਸਟਮ ਨਹੀਂ ਹੋਣਾ। ਆਪਾਂ ਪਹੁੰਚੇ ਹੋਏ ਆ ਰਾਜੇ ਕੋਲੇ, ਝੋਟੀਆਂ ਐਨ ਦਿਖਾਵਾਂਗੇ ਇੱਕ ਤੋਂ ਇੱਕ ਪਰੇ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ ਤੇ ਕੱਲੀ ਕੱਲੀ ਝੋਟੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਸੱਜਣੋ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਹੋਰ ਕਿਵੇਂ ਆ?
ਹੋਰ ਵੀਰੇ, ਸਤਿ ਸ਼੍ਰੀ ਅਕਾਲ ਭੈਣ ਭਰਾਵਾਂ ਸਾਰਿਆਂ ਨੂੰ, ਜੋ ਕਿਸਾਨ ਪਸ਼ੂ ਪਾਲਕ ਚੈਨਲ ਦੇਖਦੇ ਆ, ਸਾਡੇ ਵੀਡੀਓ ਦੇ ਸਾਰੇ ਭੈਣ ਭਰਾ ਤੰਦਰੁਸਤ ਚੜ੍ਹਦੀ ਕਲਾ ਚ ਰਹਿਣ।
ਚੈਨਲ ਨੂੰ ਦੇਖਦੇ ਨੇ,
ਤੰਦਰੁਸਤ ਮਾਲਕ ਨਹੀਂ ਦੇਖਦੇ ਉਹ ਤੰਦਰੁਸਤ ਰਹਿਣ ਮਾ ਸੱਚੇ ਪਾਤਸ਼ਾਹ ਪਰਮਾਤਮਾ ਤੰਦਰੁਸਤ ਨੇ ਫੇਰ ਹੀ ਆਪਣੇ ਕੋਲ ਵੀਰੇ, ਤਾਂ ਵੇਖਣਾ ਫੇਰ ਹੀ ਵੇਖਣਗੇ।
ਜਿਹੜੇ ਨਹੀਂ ਦੇਖਦੇ ਉਹ ਵੀ ਤੰਦਰੁਸਤੀਆਂ 'ਚ ਰਹਿਣ। ਹਾਂ, ਜੇ ਤੰਦਰੁਸਤ ਰਹਿਣਗੇ ਫਿਰ ਦੁਬਾਰੇ ਫਿਰ ਦੇਖ ਲੈਣਗੇ ਨਾ।
ਹਾਂ ਜੀ, ਕੋਲ ਆਪਣਾ ਕਹਿੰਦਾ ਯਾਰ ਬੈਰੀ ਤਾਂ ਹੁਣ ਤੰਦਰੁਸਤੀ ਦੇ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਕੰਮ।
ਆ ਫੇਰ ਦੇਖ ਲੈਣਗੇ, ਬਿਮਾਰ ਬੰਦਾ ਨਹੀਂ ਦੇਖਦਾ ਹੁੰਦਾ ਨਾ। ਠੀਕ ਹੈ ਗੱਲ ਆ। ਝੋਟੀ ਤੇ ਮਾਰ ਦੇ ਤਰਸ ਕੈਮਰਾ। ਲੈ ਆ ਜਾ ਰਾਜੂ, ਖੋਲ ਕੇ ਤੋਰ ਦੇ। ਸੂਆ ਕਿਹੜਾ ਰਾਜੇ ਦਾ?
ਇਹ ਵੀਰੇ ਦੂਜੇ ਸੂਏ ਸੂਣ ਵਾਲੀ ਝੋਟੀ, 8 ਦਿਨ ਵੀਰੇ ਬਾਕੀ ਇਹਦੇ।
ਕਿੰਨੇ ਕੁ ਦਿਨ ਕੱਢ ਦੂ? 8 ਦਿਨ ਬਾਕੀ।
ਹਾਂ ਜੀ ਹਾਂ।
ਕਿਵੇਂ ਆ ਰਿਕਾਰਡ ਰਕੂੜ ਦਾ ਦੁੱਧ?
ਰਿਕਾਰਡ ਇਹਦਾ ਵੀਰੇ 22-23 ਕਿਲੋ ਦੁੱਧ ਦਾ ਰਿਕਾਰਡ ਆਪਣੇ ਕੋਲ ਹੈਗਾ, ਆਪਾਂ ਕਢਾ ਕੇ ਦੇਵਾਂਗੇ। ਪਹਿਲੇ ਸੂਏ ਚਵਾਈ ਹੋਈ ਵੀ ਹੈ ਝੋਟੀ।
ਪਿਛਲੇ ਸੂਏ ਦੀ ਚਵਾਈ ਹੋਈ ਹੋਈ ਆ।
ਹਾਂਜੀ ਹਾਂਜੀ,
ਕਿੰਨੇ ਕਿਲੋ ਦਾ? 22-23 ਕਿਲੋ ਦਾ।
22-23 ਕਿਲੋ ਦਾ ਰਿਕਾਰਡ ਹੈਗਾ ਜੀ, ਆਪਾਂ ਲਿਆ ਕੇ ਸਰਟੀਫਿਕੇਟ ਦੇ ਦਾਂਗੇ ਜੀ।
ਸਰਟੀਫਿਕੇਟ ਦੇ ਦਾਂਗੇ। ਤਾਂ ਸਰਟੀਫਿਕੇਟ ਸੱਜਣੋ ਇਹਦਾ ਤੁਹਾਨੂੰ ਮਿਲ ਜੂਗਾ ਝੋਟੀ ਦਾ। ਤੇ ਝੋਟੀ ਵੀ ਬਾਕੀ ਕਮਾਲ ਦੀ ਹੈ, ਜੈਡ ਬਲੈਕ ਹੈ, ਪਿਓਰ ਬਲੈਕ ਕਲਰ ਚ ਆ ਗਈ। ਪੂੰਛ ਥੋੜੀ ਜਿਹੀ ਜ਼ਰੂਰ ਵਾਈਟ ਆ, ਉਹ ਪੈਂਦੀ ਮੋਹਰਾ ਚ ਹੀ ਆ। ਬਾਡੀ ਬੂਡੀ ਵੀ ਚੰਗੀ ਆ ਤੇ ਕੱਦ ਵਿੱਡ ਵੀ ਝੋਟੀ ਦਾ ਚੰਗਾ। ਜੇ ਗੱਲਬਾਤ ਕਰ ਲਈਏ, ਥਣ ਥੁਣ ਚੰਗਾ ਲੱਗਿਆ ਤੇ 7-8 ਦਿਨਾਂ ਦੀ ਕੱਚੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਆਰਡਰ ਜਦੋਂ ਇਹਨੇ ਰੈਡੀ ਹੋਣ ਦੇ ਮੌਕੇ ਆਉਣਾ ਨਾ, ਗਾਂ ਵਾਲਾ ਸਿਸਟਮ ਹੀ ਬਣਾ ਦੂਗੀ ਇਹ, ਕਿਉਂਕਿ ਪਲਾਈ ਆ, ਢਿੱਲਾਂ ਬਹੁਤ ਪਈਆਂ ਨੇ ਹਜੇ। ਉਦੋਂ ਤੱਕ ਆਰਡਰ ਇਹਦਾ ਗਾਂ ਵਾਲਾ ਸਿਸਟਮ ਹੋ ਜਾਊਗਾ ਵੀ ਫਸ ਫਸ ਕੇ ਤੁਰਨ ਵਾਲੀ ਗੱਲਬਾਤ ਹੋ ਜੂ। ਅੱਗੇ ਪਿੱਛੇ ਦਾ ਆਰਡਰ ਆ, ਪਿਛਾਂਹ ਵਾਲੇ ਬੰਨੇ ਵੀ ਆਰਡਰ ਬਹੁਤ ਦਿਖਾਉਂਦੀ ਆ ਤੇ ਅਗਲੇ ਬੰਨੇ ਵੀ ਯਾਰ ਆਰਡਰ ਫੁੱਲ ਦਿਖਾਉਂਦੀ ਆ। ਆ ਇਧਰੋਂ ਅਗਲੇ ਬੰਨੇ ਦਿਖਾ ਦੇ ਦਰਸ ਓਏ, ਅਗਲੇ ਬੰਨੇ
ਵੀਰੇ ਇਹ ਅਮਰੀਕਨ ਗਾਂ ਹੈ, ਇਹਦੇ ਤੇ ਟਰਾਲੀ ਸੱਟ ਕੇ ਫੇਰ ਸਵਾਉਣੀ ਪੈਣੀ ਝੋਟੀ।
ਅਗਲੇ ਬੰਨੇ ਸਿੱਟਦੇ, ਜਿਹਦੇ ਕੋਲ ਰੇਤਾ ਨਾ ਹੋਇਆ ਲੱਕੜ ਦਾ ਬੂਰਾ ਮੰਗਾ ਲਿਓ।
ਆ ਜੀ।
ਅਗਲੇ ਬੰਨੇ ਦਿਖਾ ਦੇ ਥਣ ਥੁਣ ਦੇ ਨੇੜੇ ਲਾ ਕੇ ਜਮਾ ਇਹਨੂੰ। ਆਰਡਰ ਹੈਗਾ ਅੱਗੇ ਪਿੱਛੇ ਦਾ। ਤੇ ਹੁਣ ਦਿਖਾ ਦੇ ਤਰਸ ਪਿਛਲੇ ਬੰਨੇ ਆਰਡਰ ਓਏ। ਅੱਗੇ ਪਿੱਛੇ ਦਾ ਆਰਡਰ ਆ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ। 8 ਦਿਨਾਂ ਦੀ ਹਲੇ ਕੱਚੀ ਆ ਤੇ ਉੱਤੋਂ ਬਾਡੀ ਬੂਡੀ ਤੇ ਇੱਥੇ ਤੋਂ ਕੱਦ ਕਾਟ ਦਾ ਅੰਦਾਜ਼ਾ ਕਰਾ ਦੀ। ਕੱਦ ਵੀ ਝੋਟੀ ਦਾ ਚੰਗਾ, ਚੜਾਈ ਚੜੂਈ ਵੀ ਚੰਗੀ ਆ ਤੇ ਮੇਨ ਗੱਲ ਆ ਯਾਰ ਬਰੀਕੀ ਵੀ ਝੋਟੀ 'ਚ ਬਹੁਤ ਆ ਗਈ। ਸੱਜਣੋ ਬਿਲਕੁਲ ਬਰੀਕ ਚਾਮੜੇ 'ਚ, ਬਰੀਡ 'ਚ, ਫੁੱਲ ਬਰੀਡ 'ਚ ਆ ਝੋਟੀ, ਕਿਉਂਕਿ ਜੇ ਕਿਸੇ ਸੱਜਣ ਨੇ ਬਰੀਡਿੰਗ ਵਾਸਤੇ ਲੈਣੀ ਆ ਚੰਗੇ ਬੱਚੇ ਪਾਊਗੀ ਤੇ ਹੈਗੀ ਵੀ ਨਵੇਂ ਹਾਣ ਚ ਆ ਤੇ ਉੱਤੋਂ ਬਾਡੀ ਬੂਡੀ ਵੀ ਚੰਗੀ ਆ ਤੇ ਨਾਲ ਵਾਲੀ ਦੇ ਮੁਕਾਬਲੇ ਧਰਸੇ ਦਾ ਕੱਦ ਵੀ ਦਿਖਾ ਦੇਵੇ ਪਛਾਣ ਹੋ ਕੇ। ਕੱਦ ਵੀ ਇਹਦਾ ਸਾਰੀਆਂ ਮਈਆਂ ਚ ਉੱਚਾ ਜੇ ਗੱਲਬਾਤ ਕਰ ਲਈਏ। ਤੇ ਹੁਣ ਮਾਰਦੇ ਅਗਲੇ ਬੰਨੇ ਤੇ ਰੰਗ ਰੂਪ ਵੀ ਦਿਖਾ ਦੇ, ਇੱਥੋਂ ਇਹਦੀ ਲੰਬਾਈ ਲੰਬੂਈ ਦਿਖਾ ਦੇ। ਲੰਬਾਈ ਵੀ ਛੋਟੇ ਹਾਥੀ 'ਚ ਚੜਦੀ ਨਹੀਂ ਝੋਟੀ। ਇਹਦੇ ਪੈਸੇ ਕਿਵੇਂ ਕਰਾਂਗੇ ਰਾਜੇ, ਕਿੰਨੇ ਲਵਾਂਗੇ?
ਪੈਸੇ ਦੇ
ਇਹ ਪੈ ਵੀਰੇ ਫੋਨ ਤੇ ਹੋਊਗਾ ਮੁੱਲ।
ਮੁੱਲ ਇਹਦਾ ਫੋਨ ਤੇ ਬਾਹਲਾ ਜ਼ਿਆਦਾ ਤਾਂ ਨਹੀਂ ਕਰਦੇ ਕਈ।
ਇਹਨੇ ਵੀਰੇ ਜ਼ਿਆਦਾ ਆਪਾਂ 10 ਲੱਖ ਤਾਂ ਮੰਗਣ ਲੱਗੇ ਵੀਰੇ, ਜਿੰਨੇ ਝੋਟੇ ਉਹਨੇ ਮੰਗਾ ਜਾਇਜ਼।
ਠੀਕ ਆ ਗੱਲ। ਜਿੰਨੇ ਰੁਪਏ ਇਹ ਆਟੂਗੀ ਸਰਟੀਫਿਕੇਟ ਜ਼ਰੂਰ ਦੇ ਦਾਂਗੇ।
ਹਾਂ ਜੀ, ਉਹ ਟੋਲ ਨੇ ਮੰਗਾਂਗੇ ਵੀਰੇ, ਸਰਟੀਫਿਕੇਟ ਦੇਵਾਂਗੇ ਵੀਰੇ। 23 ਕਿਲੋ ਦਾ ਰਿਕਾਰਡ ਆਪਣੇ ਕੋਲ ਹੈਗਾ ਜੀ।
ਆ ਸਰਟੀਫਿਕੇਟ ਬਾਈ ਕਹਿੰਦਾ 22-23 ਕਿਲੋ ਦਾ ਸੱਜਣੇ ਦਾ ਰਿਕਾਰਡ ਆ ਝੋਟੀ ਦਾ, ਸਰਟੀਫਿਕੇਟ ਜ਼ਰੂਰ ਮੰਗਵਾ ਕੇ ਦੇ ਦਾਂਗੇ। ਤੇ ਹੈਗੀ ਝੋਟੀ ਬਾ ਕਮਾਲ ਆ ਯਾਰ, ਉੱਤੋਂ ਬਾਡੀ ਬੂਡੀ ਤੋਂ ਲੰਬਾਈ ਲੰਬੂਈ ਤੋਂ ਜਿੰਨੀ ਕੁ ਤਾਰੀਫ ਇਹਦੀ ਆਪਾਂ ਕਰਦੀ ਉਨੀ ਕੁ ਥੋੜੀ ਆ।
ਬਾਹਲੀ ਚੰਗੀ ਵੀਰੇ ਕੱਟੀ ਆ, ਮੂਲੇ ਨਜਾਇਜ਼ ਕੱਟੀ ਚੰਗੀ ਹੈ।
ਆ ਹੁਣ ਆਇਆ ਤਾਂ ਸਾ 2 ਨੰਬਰ ਵਾਲੀ ਤੇ ਓਏ, ਅੱਜ ਰਾਜਾ ਨਗੀਨੇ ਲੈ ਫੜ ਕੇ ਵੀ ਤੋੜ ਦੇ ਰਾਜੂ ਖੋਲ ਕੇ। ਇਹਦਾ ਸੂਆ ਕਿਹੜਾ ਰਾਜੇ?
ਇਹਨੇ ਵੀਰੇ ਪਲੂਣੀ ਸੂਣਾ ਕੱਟੀ ਨੇ।
ਪਹਿਲਾ ਸੂਆ।
ਹਾਂਜੀ ਹਾਂਜੀ।
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ 'ਚ ਮੈਨੂੰ ਮੈਂ ਦੁੱਗੀ ਹੋ ਗਈ।
ਦੋ ਦੰਦ ਆ ਨਾ।
ਹਾਂ ਜੀ, ਦੋ ਦੰਦ ਆ ਜੀ।
ਆ ਦੰਦ ਆਪਾਂ ਇਹਦੇ ਦੇਖੇ ਸੀ, ਬਾਕੀ ਜਿਹੜਾ ਸੱਜਣ ਆਊਗਾ ਚੈੱਕ ਕਰ ਲਿਓ। ਆ ਇੱਥੋਂ ਦਿਖਾ ਦੇ ਦਰਸ ਓਏ, ਫੇਸ ਤੇ ਮਾਰ ਦੇ ਕੈਮਰਾ। ਤੇ ਸਿੰਗ ਸੁੰਗ ਦੀ ਕੁਆਲਿਟੀ ਆ ਗਈ ਉਹੀ ਜਿਵੇਂ ਆਪਾਂ ਕਹਿੰਦੇ ਨਾ ਮੇਲੇ ਵਾਲਾ ਜਾਨਵਰ ਹੈ ਨਾ, ਮੇਲੇ ਵਾਲੀ ਗੱਲਬਾਤ ਹੀ ਆ। ਇੱਥੋਂ ਫੇਸ ਤੇ ਮਾਰ ਦੇ ਮਾੜੀ ਜਿਹੀ, ਇੱਥੇ ਖੜਿਆ ਲਾ। ਇਹ ਕਿਆ ਇੱਕ ਦਿਨ ਕੱਢ ਦੂਗੀ?
ਇਹ ਵੀਰੇ ਹਫ਼ਤਾ ਇਹ ਜੀ ਮੇਰੇ ਹਿਸਾਬ ਨਾਲ।
ਇੱਕ ਹਫਤਾ।
ਹਾਂ, ਇਹ ਕੱਟੀ ਬਹੁਤ ਚੰਗੀ ਆ, ਬਹੁਤ ਠੰਡੀ ਆ।
ਆ ਇੱਕ ਹਫਤਾ ਬਾਈ ਕਹਿੰਦਾ ਲੈ ਜੂ। ਸੂਆ ਆ ਗਿਆ ਪਹਿਲਾ ਤੇ ਬਾਡੀ ਬੂਡੀ ਦੀ ਚੰਗੀ ਆ। ਬਾਡੀ ਬੂਡੀ ਦਿਖਾ ਦੇ, ਇਹਨੂੰ ਚਲਾ ਦੇ, ਕੋਈ ਗੱਲ ਨਹੀਂ। ਥਣ ਥੁਣ ਚੰਗਾ ਬਣਾਇਆ ਪਹਿਲਣ ਦੇ ਹਿਸਾਬ ਨਾਲ ਜੇ ਗੱਲਬਾਤ ਕਰ ਲਈਏ ਤੇ। ਉੱਤੋਂ ਤਰਸ ਬਾਡੀ ਬੂਡੀ ਤੇ ਮਾਰਦੇ ਸਮਾਰ ਕੇ। ਬਸ ਇੱਥੋਂ ਮੋੜ ਲਿਓ ਜੀ। ਦੰਦਾਂ ਚ ਆ ਗਈ ਦੋ ਦੰਦ। ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੋ ਦੰਦ ਆ ਵੀਰੇ। ਦੁੱਧ ਵੀਰੇ 12 ਕਿਲੋ ਦਾ ਆਰਾਮ ਦੇ ਦੋ, ਬਾਹਲੀ ਪੋਲੀ ਠੰਡੀ ਬਾਹਲੀ ਆ ਕੱਟੀ।
ਆ 12 13 ਤੈਨੂੰ ਪਾਉਣਾ ਚਾਹੀਦਾ ਹਨਾ।
ਪਾਉਣਾ ਚਾਹੀਦਾ ਜੀ ਆਰਾਮ ਨਾਲ।
ਆ ਹੈਗੀ ਬਾ ਕਮਾਲ ਹੈ, ਬਿਊਟੀ ਵਾਲੀ ਝੋਟੀ ਆ।
ਬਹੁਤ ਚੰਗੀ ਕੱਟੀ ਆ, ਸਾਇੰਸ ਨੂੰ ਬਹੁਤ ਚੰਗਾ ਵੀਰੇ, ਚਾਰ ਦੇ ਥਣ ਬਹੁਤ ਚੰਗਾ,
ਆ ਸਿੰਘ ਸੁੰਗ ਦੀ, ਹਾਂ ਸਿੰਘ ਸੁੰਗ ਦੀ ਕੁਆਲਿਟੀ ਆ ਗਈ ਜਮਾ ਇਹਨ ਟੌਪ ਕੁਆਲਿਟੀ ਦੀ ਹੈ ਨਾ।
ਟੌਪ ਕੁਆਲਿਟੀ ਵੀਰੇ, ਟੌਪ ਕੁਆਲਿਟੀ।
ਇੱਥੋਂ ਦਾ ਸੁੱਤੋਂ ਬਾਡੀ ਬੂਡੀ ਥਣ ਥੁਣ ਦਿਖਾ ਦੇ।
ਬਾਕੀ ਵੀਰੇ ਠੰਡੀ ਵਾਲੀ ਜ਼ਿਆਦੇ ਆ,
ਦਿਨ 5-7 ਕੱਢ ਦੂ ਅਜੇ, ਦਿਨ 5-7 ਕੱਢ ਦੂ। ਆ ਜਾ ਇਧਰਲੇ ਬੰਨੇ ਲਿਆ, ਬਾਡੀ ਬੂਡੀ ਤੇ ਮਾਰ ਦੇ ਤੇ ਇੱਥੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਵੀ ਕਰਾ ਦੀ। ਕੱਦ ਵੀ ਚੰਗਾ ਤੇ ਉੱਤੇ ਚੜਾਈ ਚੜੂਈ ਦੀ ਵੀ ਝੋਟੀ ਚੰਗੀ ਆ ਯਾਰ। ਦਿਨ ਜਿਵੇਂ ਬਾਈ ਨੇ ਦੱਸਿਆ ਵੀ 5 ਤੋਂ 7 ਕੱਢ ਦੂ। ਆਰਡਰ ਬਣਾਊਗੀ ਪੂਰਾ ਚੌੜਾ, ਚੌੜੇ ਆਰਡਰ ਦੀ ਬਣੂ ਤੇ ਹੈਗੀ ਜਿਵੇਂ ਕਹਿ ਨਹੀਂ ਦਿੰਦੇ ਸੱਜਣ ਵੀ ਗੁੱਦ ਵਾਲੀ ਝੋਟੀ, ਉਹ ਗੱਲਬਾਤ ਆ। ਤੇ ਫੇਸ ਕਰੀ ਰਾਜੂ ਉਹਨਾਂ ਨੂੰ ਇਹਦਾ ਇੱਕ ਵਾਰੀ ਫੇਸ ਉਹਨਾਂ ਕਰ ਦੇ, ਚਿਹਰਾ ਝੋਟੀ ਦਾ ਫੇਸ ਕਰ ਦੇ ਇੱਧਰਲੇ ਬੰਨੇ ਇੱਕ ਵਾਰੀ ਖੋਲ ਕੇ ਮਾੜਾ ਜਿਹਾ। ਫੇਸ ਕੁਆਲਿਟੀ ਤੇ ਵੀ ਮਾਰਦੇ ਤਾਂ ਇੱਧਰ ਦੀ ਮਾਰਦੇ, ਇੱਥੋਂ ਓਏ ਇੱਥੋਂ ਇੱਥੇ ਰੋਕ ਲੈ, ਇੱਥੇ ਖੜਾ ਲਾ। ਇੱਥੋਂ ਸਿੰਗ ਸੁੰਗ ਦੀ ਕੁਆਲਿਟੀ ਆ ਜਿਹੜੀ ਬਿਲਕੁਲ ਟੌਪ ਕੁਆਲਿਟੀ ਦੀ ਆ ਗਈ ਜਮਾ ਐਨ ਸਿਰੇ ਵਾਲੀ। ਤੇ ਆ ਵੀ ਠੰਡੀ ਸੀਲ ਗਈ ਜੇ ਗੱਲ ਕਰ ਲਈਏ।
ਠੰਡੀ ਵੀਰੇ ਬਹੁਤ ਠੰਡੀ ਹੈ ਜੀ।
ਇਹਦੇ ਰਾਜੇ ਕਿੰਨੇ ਪੈਸੇ ਲਵਾਂਗੇ?
ਇਹ ਵੀਰੇ ਮੁੱਲ ਤਾਂ ਕਰਦੇ ਆ 1,22,000, ਤੇ ਆਪਾਂ ਵੀ ਮਾਨਤਾਨ ਕਰ ਦਾਂਗੇ ਵੀਰੇ।
ਕਿੰਨੇ ਹੀ ਦੇ ਦਾਂਗੇ?
ਕੱਟੀ ਵਾਲੀ ਚੰਗੀ ਦੇ ਦਾਂਗੇ, ਇੱਕ ਵੀ ਦੇ ਦਾਂਗੇ, ਕੱਟੀ ਬਹੁਤ ਚੰਗੀ ਹੈ ਵੀਰੇ ਯਾਰ।
ਇੱਕ 20 ਦੀ ਦੇ ਦਾਂਗੇ। ਹਾਂ ਇਹ ਦੇ ਦਾਂਗੇ ਯਾਰ। ਬਾਈ ਕਹਿੰਦਾ 1,20,000 ਦੀ। ਤੇ ਪਰਸਨਲ ਵੀ ਯਾਰ ਝੋਟੀ ਮੈਨੂੰ ਪਸੰਦ ਆਈ ਇਹ, ਕਿਉਂਕਿ ਅੱਗੇ ਦੋ ਸੂਏ ਚਾਰ ਸੂਏ ਚੋਣ ਵਾਸਤੇ ਦੰਦਾਂ 'ਚ ਦੋ ਦੰਦ ਹੈ ਤੇ ਪੰਜ ਚਾਰ ਸੂਏ ਕਿਧਰੇ ਨਹੀਂ ਜਾਣਾ ਇਹਨੇ। ਉੱਤੋਂ ਬਾਡੀ ਬੂਡੀ ਹਰੇਕ ਪੱਖ ਤੋਂ ਝੋਟੀ ਚੰਗੀ ਹੈ ਜੇ ਗੱਲਬਾਤ ਕਰ ਲਈਏ। ਦਿਨ ਕੱਢ ਦੂ 5-7 ਨਾ।
ਹਾਂ, ਦਣ ਕੱਢ ਜੂ ਵੀਰੇ, ਦਣ ਕੱਢ ਜੂ।
ਅਤੇ ਹੁਣ ਮਾਰਦੇ ਤਰਸ 3 ਨੰਬਰ ਵਾਲੀ ਤੇ ਓਏ, ਤੇ ਹੁਣ ਮਾਰਦੇ 3 ਨੰਬਰ ਵਾਲੀ ਤੇ ਕੈਮਰਾ। ਆ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਰਾਜੇ?
ਇਹ ਵੀਰੇ ਤੀਜੇ ਸੂਏ ਆ।
ਇਹਦਾ ਸੂਆ ਆ ਗਿਆ ਤੀਜਾ। ਇਹ ਵੀ ਗੱਭਣ ਹੈ?
ਹਾਂਜੀ, ਇਹ ਵੀ ਗੱਭਣ ਵੀਰੇ, ਉਹ ਤਿੰਨ ਸੂਏ ਹੋਈਆਂ ਨੇ।
ਅਗਲੀਆਂ ਤਿੰਨੇ ਸੂਈਆਂ ਹੋਈਆਂ ਨੇ। ਆ ਇਹ ਵੀ ਸੱਜਣੋਂ ਗੱਭਣ ਆ ਗਈ ਝੋਟੀ।
ਉਹਨਾਂ ਆਪਾਂ ਬੱਚੇ ਲਾ ਕੇ ਦਿਖਾ ਦਾਂਗੇ, ਧਾਰਾ ਧੁਰ ਦਿਖਾ ਦਾਂਗੇ।
ਆ ਇਹਦਾ ਸੂਆ ਆ ਗਿਆ ਤੀਜਾ। ਕੱਦ ਕਾਠ ਇਹਦਾ ਵੀ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਇਹ ਦਿਨ ਕਿੰਨੇ ਕੱਢ ਦੂਗੀ?
ਇਹ ਵੀਰੇ 5-4 ਦਿਨ ਲੈ ਜੂਗੀ।
4-5 ਦਿਨ।
ਹਾਂ ਜੀ ਹਾਂ।
ਇਹਦਾ ਕੀ ਰਿਕਾਰਡ ਰਿਹਾ ਦੂਜੇ ਸੂਏ ਦਾ?
ਇਹ ਵੀਰੇ 14 ਕਿਲੋ ਦੁੱਧ ਦਿੱਤਾ ਦੂਜੇ ਸੂਏ ਦਾ।
ਦੂਜੇ ਸੂਏ ਨੇ ਪਾਇਆ 14 ਕਿਲੋ।
ਹਾਂ ਜੀ। ਬਾਕੀ ਵੀਰੇ ਜਿਹਨੇ ਵੀਡੀਓ ਦੇਖ ਲਈ ਉਹਨੇ ਆਪ ਹੀ ਜੱਜਮੈਂਟ ਲਾਈ ਦੁੱਧ ਕਿੰਨਾ ਦੇ ਝੋਟੀ।
5-4 ਦਿਨ ਕੱਢ ਦੂ ਉਹਦੇ, 5-4 ਦਿਨਾਂ ਤੱਕ ਰੈਡੀ ਹੋ ਜੂ ਚੰਗੀ ਨਾ ਥੱਲੇ।
ਹਾਂ, 5-4 ਦਿਨ ਕੱਢ ਜੂਗੀ, ਰੈਡੀ ਹੋਈ ਜਾ ਬਾਈ।
ਬਸ ਘੁਮਾ ਲਿਆ ਰਾਜੂ ਇੱਥੋਂ। ਚਬਾਈ ਚਬੂਈ ਦਾ ਮੇਰਾ ਓਕੇ ਦੀ ਰਿਪੋਰਟ ਹੀ ਹੋਊ, ਥਣ ਥਣ ਚੰਗਾ ਲੱਗਿਆ।
ਚੁਆਈ ਜੋ ਇੱਕ ਨੰਬਰ ਆ ਵੀਰੇ, ਹੱਥ ਮਿਲਾਏ ਬੰਦਾ ਯਾਰ। ਚੁਆਈ ਦਾ ਵੀਰੇ ਸਾਰੇ ਪਸ਼ੂਆਂ ਦਾ ਜਿਹਨੇ ਵੀ ਮੰਗਾਉਣੀ ਆ ਹੱਥਾਂ ਨੂੰ ਹੱਥ ਮਿਲਾਵੇ, ਆਪਣੀ ਇੰਨੀ ਗਰੰਟੀ ਹੋ।
ਆਨਲਾਈਨ ਵੀ ਭੇਜ ਦਾਂਗੇ, ਆਲ ਇੰਡੀਆ ਭੇਜ ਦਾਂਗੇ।
ਆਨਲਾਈਨ ਭੇਜ ਦਾਂਗੇ ਵੀਰੇ, ਜਿੱਥੇ ਮਰਜ਼ੀ ਜਾਂਦੀਆਂ ਅੱਗੇ ਵੀ ਵੀਰੇ।
ਠੀਕ ਆ ਗੱਲ ਆ। ਬਾਈ ਕਹਿੰਦਾ ਆਨਲਾਈਨ ਵੀ ਭੇਜ ਦਾਂਗੇ ਜਿਹੜੇ ਸੱਜਣ ਨੇ ਮੰਗਾਉਣੀ ਆ। ਇਹਦਾ ਸੂਆ ਆ ਗਿਆ ਤੀਜਾ ਤੇ ਆ ਗਈ ਜਿਵੇਂ ਕਹਿੰਦੇ ਹੁੰਦੇ ਨੇ ਉੱਤੋਂ ਸਿੰਗਲ ਹੱਡੀ, ਬਾਹਲੀ ਜ਼ਿਆਦਾ ਉਹ ਨਹੀਂ ਹੈਗੀ, ਇਹ ਦੁੱਧ ਵਾਲੀ ਚੀਜ਼ ਹੈ। ਤੇ ਆ ਗਈ ਜੈਡ ਬਲੈਕ ਦਰਸ ਓਏ, ਉਂਜੜ ਪੰਜੜ ਵੀ ਦਿਖਾ ਦੇ ਤੇ ਬਿਲਕੁਲ ਦੁੱਧ ਵਾਲੀ ਆਈਟਮ ਆ ਗਈ ਲੈ, ਜਿਵੇਂ ਮਰਜ਼ੀ ਲਵਰ ਵਾਂਗੂ ਮੋੜ।
ਇਹ ਵੀਰੇ ਮੇਰਾ ਛੋਟਾ ਭਾਈ ਲਿਆਇਆ ਹੈਗਾ ਹਰਿਆਣਾ ਚੋਂ ਚਾਰ ਝੋਟੀਆਂ, ਨਾਲ ਮੈਂ ਕਹੀ ਇੱਕ ਤਿੰਨ ਉਹਨੇ ਲੈਣੀ ਸੀ, ਇੱਕ ਮੈਂ ਲੈਣੀ ਸੀ।
ਠੀਕ ਆ ਗੱਲ, ਠੀਕ ਆ ਜੀ। ਹਾਂ ਇਧਰੋਂ ਦਿਖਾ ਦੇ ਤਰਸ ਓਏ, ਉਰੇ ਸਾਈਡ ਤੇ ਹੋ ਜਾ ਰਾਜੇ, ਮਾੜਾ ਜਿਹਾ ਉਰਲੇ ਬੰਨੇ ਆ ਜਾ। ਇੱਥੋਂ ਇੱਥੋਂ ਦਿਖਾ ਦੇ ਆਰਡਰ ਉਡਰ ਦਾ। ਆਰਡਰ ਉਡਰ ਬਣਾਊਗੀ ਬਾ ਕਮਾਲ, ਚੌੜਾ ਆਰਡਰ ਬਣਾਊਗੀ ਪੂਰਾ। ਤੇ ਚਵਾਈ ਚਬੂਈ ਦੀ ਹੈਗੀ ਆ, ਬਾਈ ਕਹਿੰਦਾ ਇੱਕ ਨੰਬਰ ਜਮਾ ਇਹਨੂੰ। ਹਾਂ ਇੱਥੋਂ ਦਿਖਾ ਦੇ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਵੀਰੇ ਮੁੱਲ ਤਾਂ ਕਰਦਾ ਲੱਖ ਰੁਪਇਆ, ਆਪਾਂ 95,000 ਦੇ ਦਾਂਗੇ ਵੀਰੇ।
ਕਿੰਨੇ ਦੀ ਛੱਡ ਦਾਂਗੇ? ਇਹ ਦੇ ਦਾਂਗੇ 95 ਦੀ, ਮਾਨਤਾਨ ਕਰ ਦਾਂਗੇ।
ਮੈਂ ਤੈਨੂੰ ਕਰਦਾ ਵੀਰੇ। ਬਾਕੀ ਝੋਟੀ ਅਮਰੀਕਨ ਗਾਈ ਆ, ਦੁੱਧ ਬਹੁਤ ਵਧੀਆ ਦੇਣਾ ਨੇ।
ਹਾਂ ਤੇ ਹੁਣ ਮਾਰਦੇ ਆ ਝੋਟੀ ਤੇ ਕੈਮਰਾ,
ਆਹ ਵੀਰੇ ਗਰੀਬ ਬੰਦੇ ਰੁੰਗੇ ਵਾਲੀ ਆ ਬਸ।
ਕੋਈ ਗੱਲ ਨਹੀਂ। ਇਹ ਵੀ ਤੋਰ ਦੇ ਖੋਲ ਕੇ ਰਾਜੇ।
ਇਹ ਤੋਰ ਦਾ ਝੋਟੀ।
ਇਹਦਾ ਸੂਆ ਕਿਹੜਾ ਰਾਜੇ?
ਇਹ ਪਲੇਨ ਸੂਈ ਆ ਵੀਰੇ, ਪਿਓਰ ਦੋ ਦੰਦ ਆ ਜੀ, ਦੋ ਦੰਦ ਆ ਵੀਰੇ।
ਇਹ ਵੀ ਦੋ ਦੰਦ ਆ। ਹਾਂ ਇਹ ਵੀ ਦੋ ਦੰਦ ਆ। ਇਹ ਸੂਈ ਕਿੰਨੇ ਦਿਨ ਦੀ ਆ?
ਸੂਈ ਨੂੰ ਵੀਰੇ ਹਫ਼ਤਾ ਹੋ ਗਿਆ, ਜਿਹਨੇ ਹਫ਼ਤਾ ਹੋ ਗਿਆ ਵੀਰੇ, ਹਫ਼ਤਾ।
ਜੈਨੂਅਨ ਦੱਸ ਦੀ ਜਾਣਕਾਰੀ ਚ। ਇੱਕ ਹਫ਼ਤੇ ਦੀ ਸੂਈ, ਥੱਲੇ ਦੁੱਧ ਤਿਆਰ ਕਿੰਨਾ ਇਸ ਟਾਈਮ?
ਦੁੱਧ 8 ਕਿਲੋ ਰੈਡੀ ਆ ਵੀਰੇ, ਪੰਜ ਦੀ ਬੰਦਾ ਹੱਥ ਨਾ ਲਾਵੇ।
8 ਕਿਲੋ। ਡੰਗ ਦੋ ਡੰਗ ਚਵਾ ਦਾਂਗੇ।
ਮੈਂ 10 ਡੰਗ ਕੋਲ ਵੀਰੇ,
ਆ ਗਈ ਦਾਤੀ ਸਿੰਗ ਚ ਹਨਾ, ਆ ਗਈ ਦਾਤੀ ਸਿੰਗ ਚ ਹੈਗੀ।
ਦਾਤੀ ਸਿੰਗੀ ਆ ਜੀ।
ਬਾਈ ਕਹਿੰਦਾ ਦੋ ਦੰਦ ਆ ਇਹ ਵੀ ਤੇ ਦੁੱਧ ਹੈਗਾ ਇਹਦੇ ਥੱਲੇ 8 ਕਿਲੋ। ਆਰਡਰ ਥੋੜਾ ਜਿਹਾ ਟਾਈਟ ਰੱਖਦੇ ਆ, ਸਟਿਚ ਰੱਖਦੇ ਨਾ,
ਟੈਟ ਰੱਖਦੇ ਵੀਰੇ, ਬਾਕੀ ਦਾ ਪੱਕੇ ਥਾਂ ਮੰਨ ਲਾ, ਕੱਚੇ ਮੰਨ ਲਾ, ਕੋਈ ਚੱਕਰ ਨਹੀਂ।
ਉਹ ਹੋਰ ਤਾਂ ਨਹੀਂ ਕਰਦੀ।
ਹੋਰ ਆਉਣੀ ਵੀਰੇ।
ਚਬਾਈ ਦੀ ਕਿਵੇਂ ਆ?
ਚੁਆਈ ਇੱਕ ਨੰਬਰ ਆ, ਚੀਜ਼ੀ ਨੀ ਮੋਟੀ ਧਾਰਾ, ਬੰਦਾ ਕਿ ਧਾਰਾ ਹੱਥ ਨਾ ਲਾਵੇ ਯਾਰ।
ਠੀਕ ਆ ਗੱਲ। ਗਾੜੀ ਗੁੜੀ ਕਿਵੇਂ ਆ?
ਗਾੜੀ ਵੀਰੇ ਫੁੱਲ ਆ ਵੀਰੇ, ਸਹੀ ਹੈ, ਜਿਵੇਂ ਆਮਨੇ ਵਿੱਚ ਹੁੰਦੀ ਆ, ਚੰਗੀ ਆ, ਪੂਰੀ ਹੁੰਦੀ ਆ ਵੀਰੇ।
ਹੈ ਹਾਂ, ਪਸਮ ਤੇ ਆਉਂਦੀ ਆ ਗਾੜੀ ਚੰਗੀ। 8 ਕਿਲੋ ਦੁੱਧ ਆ, ਹਫਤੇ ਦੀ ਸੂਈ ਆ, ਮੈਲੇ ਮੂਲੇ ਲੱਗ ਕੇ ਜੇ ਕਿਲੋ 2 ਕਿਲੋ ਵੱਧ ਸਕਦੀ ਆ।
10 ਕਿਲੋ ਦੇ ਵੀਰੇ ਲਾਉਣਾ।
ਇਹ ਦੁੱਧ ਆਪਣਾ ਲੀਟਰ ਵਾਲਾ ਰਾਜੇ ਕਿ ਕੰਡੇ ਵਾਲਾ ਬਾਈ?
ਕੰਡੇ ਵਾਲਾ ਵੀਰੇ, ਕੰਡੇ ਵਾਲਾ।
8 ਕਿਲੋ ਕੰਡੇ ਵਾਲਾ।
ਲੀਟਰ ਦਾ 9 9.5 ਭਰ ਦੂਗੀ, ਕੋਈ ਚੱਕ ਚੁੱਕ ਹੁੰਦੀ ਆ।
ਲੀਟਰ ਬਾਈ ਕਹਿੰਦਾ 9 9.5 ਭਰ ਦੂ ਤੇ 8 ਕਿਲੋ ਸੱਜਣੋ ਇਹਦੇ ਥੱਲੇ ਕੰਡੇ ਵਾਲਾ ਆ ਗਿਆ। ਇੱਥੋਂ ਦਿਖਾ ਦੇ ਤਰ ਸਾਡਰ ਓਏ, ਰੱਖਦੀ ਸਟਿਚ ਆ ਪਰ ਜੋਸ਼ ਵਾਲਾ ਰੱਖਦੇ, ਹੈਗੀ ਠੰਡੀ ਸੀਲ ਆ ਨਾ।
ਠੰਡੀ ਬਹੁਤ ਆ ਵੀਰੇ।
ਹਾਂ ਹੈਗੀ ਠੰਡੀ ਸੀਲ ਆ, ਇਹੀ ਗੱਲ ਨਹੀਂ, ਝੋਟੀ ਪੈਰ ਨਹੀਂ ਚੱਕਦੀ। ਤੇ ਦੰਦਾਂ ਚ ਆ ਗਈ ਦੋ ਦੰਦ। ਇਹਦੇ ਪੈਸੇ ਕਿੰਨੇ ਲਵਾਂਗੇ ਰਾਜੇ?
ਹਾਂ, ਦੋ ਦੰਦ ਆ ਜੀ। ਇਹ ਵੀਰੇ ਮੁੱਲ ਤਾਂ 63,000 ਆ, 62,000 ਦੇ ਦਾਂਗੇ ਯਾਰ, ਦੇ ਦਾਂਗੇ।
ਕਿੰਨੇ? 62 ਦੀ ਦੇ ਦਾਂਗੇ।
ਰੂੰਗਾ ਹੀ ਆ ਵੀਰੇ ਯਾਰ।
ਹਾਂ ਇਹ ਮਿਲ ਜੂ ਬਾਈ ਕਹਿੰਦਾ 62,000 ਦੀ। ਕੱਦ ਨਹੀਂ ਇਹਦਾ ਕੋਈ ਜ਼ਿਆਦਾ ਵੱਡਾ ਕਿਉਂਕਿ ਕੱਦ ਇਹਦਾ ਦਰਮਿਆਨਾ ਜੀ ਆ ਗਿਆ।
ਇਹ ਛੋਟੀ ਜਿਹੀ ਯਾਰ, ਪੰਜ ਦੋ ਮੰਜੇ ਡਾਹ ਕੇ ਮੂਹਰੇ ਕੂਲਰ ਲਾ ਕੇ ਆਪ ਜਾਂ ਮਗਰੇ ਇਹਨੂੰ ਬੰਨ੍ਹ ਦੇ, ਸਿੱਧਾ ਕੰਮ, ਨਾਲ ਹੀ ਨਾਲ ਹੀ ਬੰਨ੍ਹ ਦੇ ਬਸ, ਨਾਲ ਹੀ ਐਸਟੀਮੇਟ ਹੋ ਜੂਗਾ।
ਹਾਂ ਨਾਲ ਹੀ ਐਡਜਸਟਮੈਂਟ ਹੋ ਜੂਗਾ, ਰਾਜਾ ਕਹਿੰਦਾ ਇਹਦੀ ਕੂਲਰ ਦੇ।
ਹਾਂ,
ਤੇ ਹੁਣ ਆ ਗਈ ਝੋਟੀ ਪੰਜਵੇਂ ਨੰਬਰ ਵਾਲੀ, ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਕਿਹੜਾ ਸੂਆ?
ਇਹ ਦੂਜੇ ਸੂਆ ਵੀਰੇ,
ਇਹਦੀ ਲੰਬਾਈ ਲੂਈ ਦਿਖਾ ਦੇ ਦਰਸ ਇੱਥੋਂ ਓਏ।
ਇਹ ਵੀ ਸੂਈ ਹੋਈ ਆ, ਇਹ ਵੀ ਤੋੜ ਦੇ ਰਾਜੂ।
ਇਹ ਸੂਈ ਆ ਵੀਰੇ, ਮਗਰ ਇਹਦੇ ਕੱਟੀ ਆ, ਉਹਦੇ ਮਗਰ ਕੱਟਾ ਜੀ ਪਹਿਲੇ ਵਾਲੇ ਦੇ।
ਉਹਦੇ ਮਗਰ ਕੱਟਾ, ਇਹਦੇ ਮਗਰ ਆ ਗਈ ਕੱਟੀ। ਇਹ ਕਿੰਨੇ ਦਿਨ ਦੀ ਸੂਈ ਆ?
ਹਾਂਜੀ, ਇਹਨੂੰ ਵੀਰੇ 4 ਦਿਨ ਹੋ ਗਏ ਸੂਈ ਨੂੰ ਜੀ।
4 ਦਿਨਾਂ ਦੀ ਸੂਈ। ਥੱਲੇ ਬੌਲੀ ਕਿੰਨੀ ਕੁ ਹੈ?
ਬੋਲਾ ਵੀਰੇ 9 ਕਿਲੋ ਕੰਡੇ ਵਾਲਾ।
9 ਕਿਲੋ ਕੰਡੇ ਲਾਉਣ ਵਾਲਾ।
ਹਾਂ, ਇਹ ਬੰਦਾ ਭਾਂਦੀ ਹੱਥ ਨਾ ਲਾਵੇ।
ਠੀਕ ਹੈ ਗੱਲ।
9 9.5 ਹੋਊਗਾ, 8.75 ਰਹੂਗਾ।
ਹਾਂ, ਝੋਟੀ ਇਹ ਵੀ ਗੁੱਦ ਵਾਲੀ ਆ ਗਈ ਤੇ ਆਰਡਰ ਇਹ ਵੀ ਬੜਾ ਟਾਈਟ ਜਿਹਾ ਰੱਖਦੀ ਹੈ ਨਾ।
ਹਾਂ, ਟਾਇਰ ਦੇ ਵੀ
ਆਰਡਰ ਇਹ ਵੀ ਬੰਦ ਰੱਖਦੀ ਆ। ਹੈਗਾ ਬਾਈ ਕਹਿੰਦਾ ਕੰਡੇ ਤੇ ਰੱਖਣ ਵਾਲਾ 9 ਕਿਲੋ,
9 ਆਇਆ ਤਾਂ 10 ਕਿਲੋ ਵੀਰੇ, 9 ਕਿਲੋ ਕਹਿੰਦੇ ਆਪਾਂ ਯਾਰ।
9 ਕਿਲੋ 4 ਦਿਨਾਂ ਦੀ ਸੂਈ, ਸੂਆ ਦੂਜਾ।
ਚਾਰ ਅੰਨੇ ਸੂਈ 9 ਕਿਲੋ ਆ। ਆਹ ਕੱਟੀ ਆ, ਨਾੜੂਆ ਨਾਲ ਹੀ ਇਹਦੇ।
ਠੀਕ ਹੈ ਗੱਲ। ਕੱਟੀ ਕਿਹੜੀ ਆ ਜੀ?
ਆਹ ਕੱਟੀ ਆ,
ਆ ਇਹਦੇ ਮਗਰ ਕੱਟੀ ਆ, ਤਾਂ ਇਹ ਵੀ ਦਿਖਾ ਦੇ ਓਏ। ਕੱਚੀ ਇਹ ਸੂਈ ਹੋਈ ਆ,
ਕੱਚੀ ਸੂਈ ਆ ਵੀਰੇ, ਨਾੜੂਆ ਨਾਲ ਹੀ ਹੋਊਗਾ।
4-5 ਦਿਨਾਂ ਦੀ ਇਹ ਸੂਈ ਆ।
ਚੌਥਾ ਡੰਗ ਆ ਵੀਰੇ ਸੂਈ ਨੂੰ, ਚਾਰਾਂ ਪੰਜਾਂ ਚੌਥਾ ਡੰਗ ਆ।
ਠੀਕ ਹੈ। ਅੱਛਾ, ਚੌਥਾ ਡੰਗ, 9 ਕਿਲੋ ਤਿਆਰ ਹੈ।
ਹਾਂ, 9 ਕਿਲੋ ਬੋਲਾ ਤਿਆਰ ਆ ਜੀ।
ਉਹ ਆਰਡਰ ਥੋੜਾ ਬੰਦ ਰੱਖਦੀ ਆ ਨਾ, ਬਾਡੀ ਬੂਡੀ ਦੀ ਚੰਗੀ ਆ ਉੱਤਰੀ।
ਆਰਡਰ ਬੰਦ ਰੱਖਦੀ ਹੈ, ਬਾਡੀ ਬੂਡੀ ਬਹੁਤ ਚੰਗੀ ਹੈ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਮੁੱਲ ਤਾਂ ਵੀਰੇ 92,000 ਕਰਦੇ ਆ, ਆਪਾਂ 2 ਘੱਟ 90 ਦੇ ਦਾਂਗੇ ਯਾਰ।
ਅੱਛਾ, ਇਹਦਾ ਮੁੱਲ ਭੈੜਾ ਆ ਕਰੀ ਜਾਂਦਾ ਥੋੜਾ ਜਿਹਾ ਹੈ।
ਇਹ ਝੋਟੀ ਬੜੀ ਚੰਗੀ ਆ।
ਕਿੰਨੇ ਦੀ ਛੱਡ ਦਾਂਗੇ?
ਚੱਲ 85 ਦੇ ਦਾਂਗੇ ਯਾਰ, ਕੀ 85 ਦੇ ਦਾਂਗੇ, ਨਾ ਲਵਾਂਗੇ ਇਸ ਵਕਤ।
ਹੈ ਘੱਟ ਕਮਾ ਲਈਏ ਚੋਂ।
ਉਹ ਕੋਈ ਗੱਲ ਨਹੀਂ ਯਾਰ, ਕਿੱਡੀ ਗੱਲ।
ਇਹ ਬਾਈ ਕਹਿੰਦਾ 85 ਦੀ ਦੇ ਦਾਂਗੇ। ਹੁਣ ਜਾਨ ਜੂਨ ਬਹੁਤ ਆ ਤੇ ਬੋਲਾ 9 ਕਿਲੋ ਬਾਈ ਕਹਿੰਦਾ ਹੈਗਾ, ਦੁੱਧ ਪਾ ਦੂਗੀ ਕਿਉਂਕਿ ਬੰਦ ਲੈ ਪਈ ਆ ਥੋੜੀ, ਟਾਈਟ ਆਰਡਰ ਵੀ ਆ ਗਈ। ਇੱਧਰ ਨੂੰ ਕਰਕੇ ਦਿਖਾ ਦੇ ਦਰਸ ਓਏ,
ਦੁੱਧ ਵੀਰੇ 12 ਕਿਲੋ ਆਰਾਮ ਨਾਲ ਦੇਣੇ ਨੇ, ਜਾਤ ਦੀ ਝੋਟੀ ਆ ਬਹੁਤ।
ਇੱਥੋਂ ਦਿਖਾ ਦੇ ਦਰਸ, ਐ ਨੂੰ ਕਰਕੇ ਥੋੜਾ ਜਿਹਾ ਬੰਦ ਰੱਖਦੀ ਆ ਲੇਵਾ ਨਾ।
ਆ ਬੰਦ ਰੱਖਦੀ ਹੈ।
ਇਹ ਦੇ ਦਾਂਗੇ 85 ਦੀ। ਲੈ ਹੁਣ ਆ ਗਈ ਸੱਜਣੋ 6 ਨੰਬਰ ਵਾਲੀ ਝੋਟੀ। ਇਹਦਾ ਸੂਆ ਕਿਹੜਾ?
ਇਹ ਵੀਰੇ ਪਲੂਣੀ ਸੂਈ ਵੀ ਆ।
ਪਹਿਲਾ ਸੂਆ, ਦੋ ਦੰਦ ਸਿਰਫ।
ਹਾਂ, ਦੋ ਦੰਦ ਆ। ਹਾਂ, ਰੇਨ ਵਾਲਾ
ਯਾਰ ਵੱਡੀ ਬੁੱਢੀ ਬਹੁਤ ਆ ਉਸਤਾਦ।
ਬਹੁਤ ਚੰਗੀ ਕੱਟੀ ਵੀਰੇ।
ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਵੀਰੇ ਹੋ ਗਏ 14-15 ਦਿਨ।
14-15 ਦਿਨ ਦੀ ਆ। ਜ਼ਖਮ ਜ਼ਖਮ ਆ ਥਣ ਤੇ ਥੋੜਾ।
ਇਹ ਜਿਵੇਂ ਬੱਚੇ ਨੇ ਦੰਦ ਮਾਰਦਾ ਵੀਰੇ ਯਾਰ।
ਬੱਚਾ ਇਹਦਾ ਕੀ ਆ?
ਬੱਚਾ ਕੱਟੀ ਸੀ, ਕੱਟੀ ਮਰ ਗਈ, ਹੁਣ ਮੂਹਰੇ ਤੇ ਮਿਲਦੀ ਹੈ।
ਦੰਦ ਮਾਰ ਕੇ ਮਰ ਗਈ ਉਦੋਂ ਬਾਅਦ।
ਉਦੋਂ ਮਰ ਗਈ। ਇਹ ਰੱਬ ਨੂੰ ਦੰਦ ਮਾਰਿਆ ਹੋਇਆ, ਇੱਥੇ ਲੱਗ ਜਾਣਾ ਥੱਲੇ ਰੋਟੀ ਰੋਟੀ ਲੱਗ ਨੂੰ ਘੇਰੀ ਆ ਮੈਟ ਜਿਹਾ ਆਪਾਂ ਨੂੰ ਛੱਟਿਆ।
ਠੀਕ ਹੈ ਗੱਲ, ਠੀਕ ਹੈ।
ਠੰਡੀ ਸੀ ਇਹ, ਦੁੱਧ ਵੀਰੇ 10 ਕਿਲੋ ਕੰਡਾ, ਠੰਡੀ ਸੀ, ਆਏ ਆ ਆਏ ਗਏ ਆ ਬਸ ਕਰ ਮਾੜੀ ਥੱਲੇ ਬਤਾਰ ਦੇ ਉਤਰੇ ਆਉਂਦੀ ਆ।
ਦੁੱਧ ਹੁਣ ਕਿੰਨਾ ਹੋਊਗਾ ਇਹਦੇ ਥੱਲੇ? ਠੰਡੀ ਸੀ ਲਾਈ ਆ। ਮਿਲਦੀ ਕਿਵੇਂ ਹੁਣ, ਟੀਕੇ ਦੇ ਕੇ ਕਿਵੇਂ?
ਨਾ ਨਾ ਵੀਰੇ, ਐ ਟੀਕਾ ਟੂਕਾ ਲਵਾਇਆ ਨੀ, ਘਰੇ ਨਹੀਂ ਬੜਾ ਟੀਕਾ ਕਦੇ।
ਅੱਛਾ,
ਇਹਦਾ ਇਹ ਬਸ ਮਿਲ ਪੈਂਦੀ ਮੂਹਰੇ ਮੂਹਰੇ ਕਰਦੇ ਜਾਂ ਧਾਰ ਦੇ ਬਸ ਲੈ ਆਉਂਦੀ ਆ।
ਦੁੱਖ ਤਾਂ ਨਹੀਂ ਮੰਨਦੀ ਉਹ ਥਣ ਤੋਂ?
ਉਹ ਮਾਨਾ ਪੂਰਾ ਆਉਣੀ ਵੀਰੇ।
ਦੁੱਖ ਦੱਖ ਬਾਈ ਕਹਿੰਦਾ ਉਹ ਥਣ ਤੋਂ ਕੋਈ ਨਹੀਂ ਮੰਨਦੀ, ਉਹ ਨਿੱਕੀ ਨਿੱਕੀ ਜ਼ਖਮ।
ਉਹ ਠੰਡੀ ਤੇ ਇਹ ਸਾਡੇ ਦੂਜੇ ਕਟਰ ਵੀ ਚੁੰਗਣ ਲੱਗ ਜਾਂਦੇ ਕਈ ਵਾਰੀ, ਇੰਨੀ ਠੰਡੀ ਆ।
ਠੀਕ ਹੈ ਗੱਲ ਆ। ਦੁੱਧ ਦੇ ਥੱਲੇ ਕੰਡੇ ਵਾਲਾ 10 ਕਿਲੋ, ਦੰਦਾਂ 'ਚ ਦੋ ਦੰਦ ਆ ਤੇ ਸੂਈ ਹੈਗੀ ਆ 14-15 ਦਿਨ ਦੀ।
10 ਕਿਲੋ ਵੀਰੇ ਤਿਆਰ ਆ। 14 15 ਮੈਂ ਤੇ ਇਹ ਲੱਗੀ ਨੀ ਵੀਰੇ, ਜੇ ਮੇਰੇ ਤੇ ਲੱਗੀ 2 ਕਿਲੋ ਹੋਰ ਬਾਜੂ।
ਆ ਮੈਲੇ ਚੱਲੂਗੀ ਅਜੇ, ਆ ਮੈਲੇ ਬਾਈ ਕਹਿੰਦਾ ਚੱਲੂਗੀ।
ਹਾਂ ਜੀ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ ਰਾਜੇ?
ਇਹਦਾ ਮੁੱਲ ਤਾਂ ਵੀਰੇ 82,000 ਕਰਦੇ ਆ, ਆਪਾਂ 80,000 ਦੇਂਗੇ।
ਠੀਕ ਹੈ,
ਆਪਣਾ ਪਹਿਲਾਂ ਵੇਚਤੀ ਝੋਟੀ ਹੈ ਵੀਰੇ, ਪਹਿਲਾਂ ਵੀਡੀਓ ਬਣਾਈ ਸੀਗੀ, ਉਹਦੇ ਬੱਚਾ ਨਾਲ ਸੀਗਾ।
ਠੀਕ ਹੈ ਗੱਲ, ਠੀਕ ਹੈ।
ਝੋਟੀ ਆਪਾਂ ਵੇਚਤੀ, ਬੰਦੇ ਨੇ ਸਾਈ ਪਾਤੀ, ਬਾਅਦ ਚ ਪਤਾ ਨੀ ਕੀ ਚੱਕਰ ਬਣਾ, ਕਹਿੰਦਾ ਪੈਸੇ ਨਹੀਂ ਤਿਆਰ ਹੋਏ।
ਅੱਛਾ ਅੱਛਾ, ਲੈਣ ਨਹੀਂ ਆਇਆ ਨਾ ਸਾਈ ਲੈਣ ਆਇਆ ਨਾ ਝੋਟੀ।
ਰੱਬ ਨੂੰ ਪਤਾ ਲੈਣ ਨਹੀਂ ਆਏ, ਲੈਣ ਨਹੀਂ ਆਏ ਵੀਰੇ, ਨਾ ਹੀ ਸਾਈ ਲੈਣ ਆਇਆ, ਨਾ ਹੀ ਉਤਰੇ ਵੀਰੇ।
ਠੀਕ ਹੈ ਗੱਲ। ਹਾਂ, ਇਹ ਸਿਸਟਮ ਨਾ ਕਰਿਆ ਕਰੋ ਬਾਈ, ਪਹਿਲੀ ਐਡਜਸਟਮੈਂਟ ਕਰਕੇ ਸਾਈ ਪਾਇਆ ਕਰੋ ਕਿਉਂਕਿ ਜਾਨਵਰ ਰੁਕ ਜਾਂਦਾ ਯਾਰ।
ਪਹਿਲੇ ਬਾਅਦ ਚ ਫੋਨ ਲਾਈ ਜਾਂਦੇ ਆ ਆਪਾਂ ਨੂੰ, ਫੋਨ ਲਾਇਆ ਇਹਨਾਂ ਨੇ, ਮੈਂ ਹੀ ਪੈਸੇ ਸਾਈ ਆਪਦੀ ਲੈ ਜਾਓ ਫੜ ਕੇ, ਜੋ ਮਰਜ਼ੀ।
ਠੀਕ ਹੈ ਗੱਲ,
ਆਪਾਂ ਬੰਦੇ ਦਾ ਚਿਹਰਾ ਹੀ ਦੇਖਣਾ ਕਿਹੋ ਜਿਹਾ ਬੰਦਾ, ਵੀ ਉਹ ਠੱਗੀ ਨਾ ਤਾਂ ਨਹੀਂ ਕਿਤੇ ਸਾਈ ਪਾ ਕੇ ਝੋਟੀ ਮੋੜਨ ਨੂੰ ਫਿਰਦਾ ਹੋਵੇ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਇਹ ਅੱਜ ਕਿੰਨੇ ਦੇ ਦਾਂਗੇ ਆਪਾਂ?
ਆ ਤੋਰ ਦੇ ਰਾਜੂ। 80,000 ਦੇ ਦਾਂਗੇ ਵੀਰੇ, ਹੋਰ 1000 ਰੁਪਏ ਹੋਰ ਮਾਣ ਕਰ ਦਾਂਗੇ ਯਾਰ, ਹੋਰ ਮਾਣ ਕਰ ਦਾਂਗੇ ਯਾਰ।
ਜਾਂ ਤੋਰ ਦੇ ਹੈ, ਕਿੰਨੇ ਦੀ ਛੱਡ ਦਾਂਗੇ?
75000 ਦੇ ਦਾਂਗੇ ਵੀਰੇ ਯਾਰ, 75 ਦੀ ਦੇ ਦਾਂਗੇ ਯਾਰ, ਦੇ ਦਾਂਗੇ ਯਾਰ, ਕੋਈ ਗੱਲ ਨਹੀਂ।
ਹੈ ਅੱਜ 75 ਦੀ ਦੇ ਦਾਂਗੇ। ਬਾਈ ਕਹਿੰਦਾ ਅੱਜ 75 ਦੀ ਦੇ ਦਾਂਗੇ, ਕੋਈ ਚੱਕਰ ਨਹੀਂ ਕਹਿੰਦਾ,
ਕੱਟੀ ਬਹੁਤ ਚੰਗੀ ਆ ਵੀਰੇ।
ਕਿਉਂਕਿ ਬਾਈ ਕਹਿੰਦਾ ਆਪਣੀ ਦਿਹਾੜੀ ਤਾਂ ਬਣ ਗਈ, ਚਲੋ ਉਨੀ 2-4 ਹਜ਼ਾਰ ਸਾਈ ਕੱਢ ਗਿਆ ਸੱਜਣਾ।
ਇਹ ਨਾ ਵੀਰੇ ਅੱਗੇ ਵੀ ਗੱਲ ਆ, ਜੇ ਆਪਣੀ ਗਾਰੰਟੀ ਤੇ ਮੰਗਾਉਣੀ ਆ 9 ਕਿਲੋ ਕੰਡੇ ਵਾਲਾ ਹੋਊਗਾ, ਘਰੇ ਚੋਣਾ ਘਰੇ 10 ਕਿਲੋ ਚਵਾ ਦੂਗੀ, ਜੇ ਇੱਥੇ ਚੁੱਕ ਲੈ ਕੇ ਆਣੀ ਆ।
ਠੀਕ ਆ, ਠੀਕ ਆ ਗੱਲ, ਠੀਕ ਆ। ਦੰਦਾਂ ਚ ਆ ਗਈ ਦੋ ਦੰਦ, ਸੂਆ ਹੈਗੀ ਆ ਪਹਿਲਾ।
ਲੂਣ ਕੱਟੀ ਆ ਜੀ
ਆ ਮੂੜੇ ਤੇ ਮਿਲਦੀ ਹੈ ਆ ਮੂੜਾ
ਮੂਹਰੇ ਤੇ ਵੀਰੇ, ਮੂਹਰਾ ਕਰ ਚਾ ਨਾ ਕਰ ਯਾਰ, ਧਾਰ ਮਾਰ ਉਹਦੀ ਲਾਇਆ ਹੁੰਦੀ ਆ,
ਆ, ਨੇੜਿਓਂ ਫੜ ਕੇ ਤੋਰ ਦੇ ਰਾਜੂ ਮੜੀ। ਆ ਡਰਦੀ ਤਾਂ ਨਹੀਂ
ਰਾਣਾ ਭੋਰਾ ਨਹੀਂ ਕਰਦੀ ਵੀਰੇ।
ਆ? ਬਾਡੀ ਬੂਡੀ ਦੀ ਚੰਗੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਬਾ ਕਮਾਲ ਇੱਥੇ ਤੋਂ ਕੱਦ ਕਾਠ ਵਾਲੀ ਝੋਟੀ ਆ ਗਈ, ਦੰਦਾਂ ਚ ਆ ਗਈ ਦੋ ਦੰਦ।
ਆ ਜਾ ਹੁਣ ਥੱਲੇ ਬੈਠੇ ਮਾੜਾ ਜਿਹਾ ਨਾ ਦੇ ਨਾਲ ਲਾਇਆ ਜੀ।
ਇਹ ਆ ਗਈ ਦੰਦਾਂ 'ਚ ਦੋ ਦੰਦ ਆ ਤੇ ਦੁੱਧ ਬਾਈ ਕਹਿੰਦਾ ਕੰਡੇ ਵਾਲਾ 10 ਕਿਲੋ ਆ, ਬੱਚਾ ਇਹਦੇ ਨਾਲ ਹੈ ਨਹੀਂਗਾ, ਮਿਲਦੀ ਮੂੜੇ ਤੀ ਆ। ਤੇ ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਸਿਰਫ 75 ਦੀ। ਕੱਦ ਵਿੱਡ ਵਾਲੀ ਝੋਟੀ ਆ, ਕਮੀ ਕਿਸੇ ਪਾਸਿਓਂ ਨਹੀਂ, ਬੱਚਾ ਮਰਨ ਕਰਕੇ ਜ਼ਰੂਰ ਬਾਈ ਕਹਿੰਦਾ ਰੇਟ ਘਟ ਗਿਆ ਇਹਦਾ। ਇਹ ਮਿਲੂਗੀ 75,000 ਦੀ।
ਇਹ ਤਾਂ ਵੀਰੇ 1.25 ਲੱਖ ਦੀ ਕੱਟੀ ਸੀਗੀ।
ਆ ਨੰਬਰ ਬੋਲ ਦੋ ਰਾਜੇ,
ਨੰਬਰ 95927 73698, 95927 73698।
ਇੱਕ ਵਾਰੀ ਹੋਰ ਬੋਲੋ ਜੀ। ਤਾਂ ਸੱਜਣੋ ਅੱਜ ਦੀ ਵੀਡੀਓ ਬਣਾਈ ਆ ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਇਹਨਾਂ 6 ਝੋਟੀਆਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਰਾਜੇ ਤੋਂ ਖਰੀਦ ਕੇ ਲੈ ਜਾਓ।
ਵੀਰੇ ਚਾਰ ਟਾਈਮ ਚੋਕੇ ਜਾਓ ਆਪਣੇ ਘਰੋਂ, ਕੋਈ ਝੇਪ ਨਹੀਂ ਕਿਸੇ ਨੂੰ, ਪੈਸੇ ਲਾਉਣੇ ਆ ਕਰ ਲੈਣੇ, ਦੁੱਧ ਪੀਣ ਖਾਤਰ ਲੈਣਾ, ਚਾਰ ਟਾਈਮ ਚੋ ਕੇ ਤਸੱਲੀ ਕਰਕੇ ਜਾਓ।
ਠੀਕ ਆ ਜੀ। ਹਾਂ ਆ ਬਾਈ ਕਹਿੰਦਾ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਮੈਥੋਂ ਲਿਜਾ ਸਕਦੇ ਹੋ ਉਰੋਂ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।